ਬਹੁਤ ਹੀ ਮੰਦਭਾਗੀ ਘਟਨਾ ਹੋਈ ਆ ਬਾਈ ਜੀ। ਇਹ ਤਾਂ ਸਾਡੇ ਮੂੰਹ ਤੇ ਚਪੇੜਾ ਵੱਜਿਆ ਜੀ। ਇੱਕ ਅਸੀਂ ਸੇਵਾ ਕਰਦੇ ਹਾਂ ਗਊਆਂ ਦੀ। ਅਸੀਂ 40-45 ਕਿਲੋਮੀਟਰ ਤੋਂ ਲੈ ਕੇ 70 ਤੱਕਰ ਵੀ ਚੱਕ ਕੇ ਲਿਆਉਣੇ ਆ, ਰੋਡਾਂ ਤੋਂ ਲਿਆਉਣੇ ਆ, ਜਿੱਥੇ ਵੀ ਕੋਈ ਹੁੰਦਾ।
ਠੀਕ ਹੈ ਜੀ।
ਤੇ ਹੁਣ ਸਾਨੂੰ ਜਵਾਬ ਨਹੀਂ ਕੋਈ ਕਿਸੇ ਗੱਲ ਦਾ ਵੀ ਅਸੀਂ ਦੇ ਸਕਦੇ ਵੀ ਸਾਡੇ ਪਿੰਡ ਦੀ ਏਡੀ ਵੱਡੀ ਮਧੀਰ ਪਿੰਡ ਦੀ ਘਟਨਾ ਜੀ ਇਹ। ਗੱਲ ਸੁਣੋ, ਜਿਉਂਦੀ ਗਊ ਨੂੰ ਗੱਲ ਸੁਣੋ ਵੀ ਹੱਡਾ ਰੋੜੀ ਦੇ ਵਿੱਚ ਸਿੱਟ ਗਏ। ਗੱਲ ਸੁਣੋ, ਬਾਕੀ ਮਸ਼ੀਨ ਵੀ ਦੇਈ ਰੱਖੀ ਆ ਅਸੀਂ ਇਹਨਾਂ ਨੂੰ।
ਤੇ
ਹੁਣ ਸਾਨੂੰ ਪਤਾ ਲੱਗ ਗਿਆ ਜੀ ਕਿਹਨੇ ਉਹ ਕਰਿਆ। ਗੱਲ ਸੁਣੋ, ਬਠਿੰਡੇ ਤੱਕ ਅਸੀਂ ਇਲਾਜ ਵੀ ਕਰਾ ਕੇ ਲਿਆਉਣਾ, ਜੋ ਵੀ ਕੀੜੇ ਪਏ ਆ, ਲੱਤਾਂ ਬਾਹਾਂ ਟੁੱਟੀਆਂ, ਐਕਸੀਡੈਂਟ ਕੋਈ ਵੀ ਹੁੰਦਾ, ਅਸੀਂ ਚੱਕ ਕੇ ਲਿਆਉਣੇ ਆ।
ਹੂੰ
ਉਹ ਇਹ ਤਾਂ ਬੇਨਤੀ ਕਰਦੇ ਆ ਹੱਥ ਬੰਨ ਕੇ, ਇਹੀ ਕਰ ਸਕਦੇ ਆ ਵੀ ਇਹਦਾ ਸਾਨੂੰ ਸੰਯੋਗ ਦਿਓ ਸਮਾਂ ਦੀ, ਸਾਨੂੰ ਦੱਸੋ ਤੁਸੀਂ ਜੇ ਇਹ ਜੀ ਕੋਈ ਗੱਲਬਾਤ ਹੈਗੀ ਆ, ਅਸੀਂ ਚੱਕ ਕੇ ਲਿਆਵਾਂਗੇ ਉਹਨੂੰ, ਉਹਦਾ ਇਲਾਜ ਕਰਾਵਾਂਗੇ। ਜਦੋਂ ਅਸੀਂ ਬਾਹਰੋਂ ਲਿਆ ਕੇ ਉਹ ਕਰ ਸਕਦੇ ਤੇ ਪਿੰਡ ਦੀਆਂ ਗਊਆਂ ਦਾ ਅਸੀਂ ਕਿਉਂ ਨਹੀਂ ਕਰਾਉਂਦੇ ਜੀ?
ਠੀਕ ਹੈ।
ਮਸ਼ੀਨ ਵੀ ਦੇਈ ਰੱਖੀ ਆ। ਗੱਲ ਸੁਣੋ, ਆ ਬਾਈ ਜੀ ਹੈਗੇ ਆ ਇੱਥੇ, ਉਹ ਖੜੇ ਆ।
ਤੇ
ਗੱਲ ਸੁਣ, ਜਿੰਨਾ ਜਿਹੜੇ ਸਿੱਟ ਕੇ ਗਏ ਆ ਉਹ ਤੁਸੀਂ ਸਾਲਾਂ 'ਚ ਇਹਦਾ ਇਲਾਜ ਕਰਾਵਾਂਗੇ ਜਿੰਨਾ ਹੋ ਸਕਿਆ। ਜੇ ਠੀਕ ਹੋ ਗਈ, ਮੈਂ ਇਹ ਤਾਂ ਕਰਮਾਂ ਦੀ ਗੱਲ ਆਈ ਇਹਦੇ, ਅਸੀਂ ਤਾਂ ਆਪਦਾ ਯਤਨ ਕਰਾਂਗੇ ਪੂਰਾ ਜਿੰਨਾ ਵੀ ਹੋ ਸਕਿਆ।
ਠੀਕ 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 ਹੈ ਜੀ।
ਅਸੀਂ ਕਰਦੇ ਹੀ ਆ। ਗੱਲ ਸੁਣੋ, 50-50 ਹਜ਼ਾਰ ਦੀ ਮੈਡੀਕਲ ਤੋਂ ਦਵਾਈਆਂ ਆਉਂਦੀਆਂ, ਸੇਵਾ ਅਸੀਂ ਹੁਣ 12 ਵਜੇ ਤਾਂ ਸੇਵਾ ਪਿੰਡ ਦੇ ਵਿੱਚੋਂ ਗਊਆਂ ਦੀ ਇਕੱਠੀ ਕਰਕੇ ਨਾ ਰੋਟੀਆਂ ਤੇ ਦਾਣਾ ਦੂਣਾ ਅਸੀਂ ਕਰਦੇ ਆ ਇਕੱਠਾ। ਗੱਲ ਸੁਣੋ, ਤੇ ਹਜੇ ਮੈਂ ਜਾ ਕੇ ਪਾਣੀ ਨਹੀਂ ਪੀਤਾ ਸੀ ਤੇ ਇਧਰੋਂ ਫੋਨ ਆ ਗਿਆ, ਭਾਈ ਆਹ ਕਾਰਨਾਮਾ ਹੋ ਗਿਆ, ਤੇ ਐਂ ਭੱਜੇ ਫਿਰਦੇ ਆ।
ਹੂੰ ਠੀਕ ਹੈ ਜੇ।
ਗੱਲ ਹੱਡਾ ਰੋੜੀ ਵਾਲੇ ਨਹੀਂ ਆ ਜਿਹੜੇ ਲਿਆਉਂਦੇ ਆ ਚੱਕ ਕੇ ਮੁਰਦ ਘਾਟ ਵਾਲੇ, ਇਹਨਾਂ ਦੇ ਨੰਬਰ ਹੈਗੇ ਸਾਡੇ ਕੋਲੇ ਵੀ, ਇਹਨਾਂ ਕੋਲੇ ਵੀ ਆ।
ਠੀਕ ਹੈ।
ਇਹਨਾਂ ਨੇ ਸਾਨੂੰ ਸੂਚਨਾ ਕੀਤੀ ਵੀ ਆਹ ਗੱਲ ਬਣ ਗਈ ਭਾਈ, ਫਿਰ ਨਾਲ ਦੀ ਨਾਲ ਭੱਜੇ ਸਾਰੇ ਸੇਵਾਦਾਰ ਵੀ ਆਪਾਂ ਨੂੰ ਸੰਭਾਲ ਗਏ।
ਠੀਕ ਹੈ।
ਹਜੇ ਤਾਂ ਇਹ ਆ ਗਏ, ਚਲੋ ਧੰਨਵਾਦ ਇਹਨਾਂ ਦਾ, ਇਹਨਾਂ ਨੇ ਸਾਨੂੰ ਦੱਸਤਾ। ਜੇ ਕੁੱਤੇ ਲੱਗ ਜਾਂਦੇ, ਦੇਖੋ ਵੀ ਕਿੱਡੀ ਭੈੜੀ ਗੱਲ ਸੀਗੀ ਜੀ।
ਹੂੰ
ਆਹ ਤਾਂ ਪਾਪ ਸਾਰੀ ਉਮਰ ਹੀ ਨਹੀਂ ਲਹਿਣਾ ਯਾਰ, ਮੈਨੂੰ ਤਾਂ ਲੱਗਦਾ ਜੀ।
ਹਜੇ ਇਹ ਨਹੀਂ ਨੁਕਸਾਨ ਹੋਇਆ। ਗੱਲ ਸੁਣੋ, ਬਾ ਬੇਨਤੀ ਆ ਅੱਗੇ ਤੋਂ ਕੋਈ ਇਹ ਜਾਂ ਜੇ ਸਾਨੂੰ ਦੱਸੋ ਜੇ ਕਿਸੇ ਕਿਸਮ ਦੀ ਕੋਈ ਕਿਸੇ ਦਾ ਬਿਮਾਰ ਆ ਜਾਂ ਕਿਵੇਂ ਵੀ ਨਹੀਂ, ਸਾਨੂੰ ਦੱਸ ਦਿਓ ਭਾਈ, ਨਾਲ ਇਲਾਜ ਨਹੀਂ ਕਰਾਇਆ ਜਾਂਦਾ ਸਾਡੇ ਕੋਲ, ਅਸੀਂ ਲਿਆਵਾਂਗੇ। ਗੱਲ ਸੁਣੋ, ਵੈਸੇ ਤਾਂ ਕਰਾਉਣਾ ਚਾਹੀਦਾ। ਗੱਲ ਸੁਣੋ, ਦੁੱਧ ਪੀਂਦੇ ਆਪਾਂ ਨੂੰ ਸਾਂਭਦੇ ਆ, ਜਦੋਂ ਕੋਈ ਉਹ ਹੋ ਜਾਂਦਾ। ਹੁਣ ਮੰਨ ਲਓ ਗੱਲ ਸੁਣ ਵੀ ਉਹ ਕਹਿੰਦੇ ਵੀ ਐਂ ਕਰਕੇ ਬਿਮਾਰ ਸੀ, ਵੀ ਹੁਣ ਘਰ ਦਾ ਜੀ ਕੋਈ ਬਿਮਾਰ ਹੋ ਜਾਏ, ਕੋਈ ਬਿਰਧ ਆ ਜਾਂ ਕੋਈ ਵੀ ਆ, ਉਹਨੂੰ ਆਪਾਂ ਜਿਉਂਦੇ ਨੂੰ ਚਿਖਾ ਤੇ ਪਾ ਦਿਆਂਗੇ? ਗੱਲ ਸੁਣੋ, ਪਾ ਸਕਦੇ ਆ?
ਹੂੰ
ਸ਼ਮਸ਼ਾਨ ਘਾਟ 'ਚ ਆਪਾਂ ਜਿਉਂਦੇ ਨੂੰ ਦੱਸੋ, ਇਹ ਇਹਨਾਂ ਦਾ ਗੱਲ ਸੁਣ ਸ਼ਮਸ਼ਾਨ ਘਾਟ ਹੀ ਆ। ਗੱਲ ਸੁਣੋ, ਜਿਉਂਦੀ ਨੂੰ ਤੁਸੀਂ ਸ਼ਮਸ਼ਾਨ ਘਾਟ ਦੇ ਵਿੱਚ ਵੇਖੋ ਤੁਸੀਂ ਹੱਡਾ ਰੋੜੀ 'ਚ ਲਿਆਂਦਾ ਇਹਨਾਂ ਨੇ, ਕਿੱਡੀ ਭੈੜੀ ਗੱਲ ਆ। ਗੱਲ ਸੁਣੋ, ਸੋਚਣਾ ਚਾਹੀਦਾ ਦਿਮਾਗ ਨਾਲ ਵੀ ਇਹਨੂੰ ਗੱਲ ਸੁਣੋ, ਕੁੱਤਿਆਂ ਨੇ ਚੂੰਡ ਚੂੰਡ ਕੇ ਜਿਉਂਦੀ ਨੂੰ ਖਾਣਾ ਸੀਗਾ, ਤੇ ਤੁਸੀਂ ਵੇਖ ਲਓ ਆਪਣਾ ਸੀਤ ਝਰਨਾਟ ਨਿਕਲਦਾ ਸਰੀਰ ਦੇ ਵਿੱਚੋਂ।
ਹੂੰ
ਗੱਲ ਸੁਣੋ ਵੀ ਕੀ ਹਾਲ ਹੋਣਾ ਸੀ, ਕਿੰਨੀ ਔਖੀ ਇਹਦੀ ਜਾਨ ਨਿਕਲਣੀ ਸੀ। ਗੱਲ ਸੁਣੋ, ਸੋਚੋ ਦਿਮਾਗ ਨਾਲ, ਕੋਈ ਵੀ ਬੰਦਾ ਸੋਚ ਕੇ ਦੇਖੋ ਇਸ ਗੱਲ ਨੂੰ। ਅੱਗੇ ਤੋਂ ਬੇਨਤੀ ਹੈ, ਗੱਲ ਸੁਣੋ ਜੀ, ਇਹ ਜੀ ਸਾਨੂੰ ਸੇਵਾ ਦਾ ਮੌਕਾ ਦਿਓ, ਅਸੀਂ ਤੁਹਾਡੀ ਸੇਵਾ 'ਚ 24 ਘੰਟੇ ਹਾਜ਼ਰ ਆ।
ਬਸ ਠੀਕ।
ਸਾਰੇ ਮੁੰਡਿਆਂ ਦੇ ਨੰਬਰ ਖੁੱਲੇ ਹੁੰਦੇ ਆ, ਕੋਈ ਸਿਆਲਾਂ ਧੁੰਦਾਂ ਦੇ ਵਿੱਚ ਭਲਾਈਆਂ ਨੇ ਤੋਂ ਗੱਲ ਸੁਣ ਢੱਟਾ ਚੱਕ ਕੇ ਲਿਆਂਦਾ ਐਕਸੀਡੈਂਟ ਵਾਲਾ ਸੀ ਜਮਾਂ ਧੁੰਦ ਦੇ ਵਿੱਚੋਂ ਹੀ। ਸਾਰੇ ਗੱਲ ਸੁਣੋ ਵੀ ਸੰਯੋਗ ਦਿਓ ਇਹਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।